ਅੱਜ ਅਸੀਂ ਦੇਵੀਦਾਸਪੁਰਾ ਤੇ ਪੀਸੀ ਕਰ ਰਹੇ ਹਾਂ ਰੇਲ ਟਰੈਕ ਦੇ ਉੱਤੇ, ਔਰ ਹੁਣ ਕੁਝ ਦੇਰ ਬਾਅਦ ਅਸੀਂ ਰੇਲ ਟਰੈਕ ਤੇ ਚੜ੍ਹ ਜਾਂਗੇ। ਸਾਡਾ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਆ, ਔਰ ਇਹ ਰੇਲ ਰੋਕੋ ਅੰਦੋਲਨ ਜਿਹੜਾ ਵਾ, ਇੱਕ ਤਾਂ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਵਾਸਤੇ ਵੀ ਲਖੀਮਪੁਰ ਖੀਰੀ ਦੇ ਵਿੱਚ ਜਿਵੇਂ ਕਿਸਾਨਾਂ ਤੇ ਗੱਡੀਆਂ ਚੜਾਈਆਂ ਗਈਆਂ, ਜਿਵੇਂ ਗੱਡੀਆਂ ਚੜਾ ਕੇ 4 ਕਿਸਾਨ ਸ਼ਹੀਦ ਕੀਤੇ ਗਏ, ਇੱਕ ਪੱਤਰਕਾਰ ਜਿਹੜਾ ਵਾ ਉਹ ਸ਼ਹੀਦ ਕੀਤਾ ਗਿਆ, ਅਜੇ ਤੱਕ ਉਹਦਾ ਇਨਸਾਫ ਸਾਨੂੰ ਨਹੀਂ ਦਿੱਤਾ ਗਿਆ। ਦੋਸ਼ੀਆਂ ਨੂੰ ਜ਼ਮਾਨਤਾਂ ਦੇ ਦਿੱਤੀਆਂ ਗਈਆਂ, ਔਰ ਉਹ ਦੋਸ਼ੀ ਜਿਹੜੇ ਅਜੇ ਮਿਸ਼ਰੇ ਟਹਿਣੀ ਦਾ ਮੁੰਡਾ ਬਾਹਰ ਆ, ਉਹਨਾਂ ਦਾ ਭਰਾ ਬਾਹਰ ਆ, ਤੇ ਬਾਕੀ ਦੋਸ਼ੀਆਂ ਨੂੰ ਵੀ ਜ਼ਮਾਨਤਾਂ ਦਿੱਤੀਆਂ ਜਾਣ ਦੀ ਤਿਆਰੀ ਕੀਤੀ ਜਾ ਰਹੀ ਆ। ਇਹਦੇ ਨਾਲ ਨਾਲ ਜਿਹੜਾ 13 ਫਰਵਰੀ ਤੋਂ ਸਾਡਾ ਅੰਦੋਲਨ ਚੱਲ ਰਿਹਾ, ਜਿਹਦੇ ਵਿੱਚ ਬਾਰਡਰਾਂ ਤੇ ਸਾਨੂੰ ਰੋਕਿਆ ਗਿਆ, ਦਿੱਲੀ ਨਹੀਂ ਜਾਣ ਦਿੱਤਾ ਗਿਆ, ਸਾਡੇ 433 ਕਿਸਾਨ ਜ਼ਖਮੀ ਹੋਏ ਤੇ 70,000 ਅਰਧ ਸੈਨਿਕ ਫੋਰਸ ਲਾ ਦਿੱਤੀ ਗਈ ਹਰਿਆਣੇ ਦੇ ਵਿੱਚ। ਇਹ ਤੋਂ ਗਾਹਾਂ ਜਿਹੜੀਆਂ ਸਾਡੀਆਂ ਮੰਗਾਂ ਸੀ, MSP legal guarantee ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਨਰੇਗਾ, ਫਸਲੀ ਬੀਮਾ ਯੋਜਨਾ ਆਦਿ ਮੰਗਾਂ ਮੰਗੀਆਂ ਨਹੀਂ ਗਈਆਂ। ਇਹ ਉਹ ਮੰਗਾਂ ਨੇ 2014 ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਜੀ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ, ਉਹਨਾਂ ਦਾ ਆਪ ਦਾ ਬਿਆਨ ਆ ਵੀ ਕਿਸਾਨਾਂ ਨੂੰ MSP legal guarantee ਕਾਨੂੰਨ ਦਿੱਤਿਆਂ ਤੋਂ ਬਗੈਰ ਕੰਮ ਨਹੀਂ ਚੱਲਣਾ। C250 ਵਾਲੀ ਗੱਲ ਵੀ ਉਹਨਾਂ ਨੇ ਚੋਣ ਮੈਨੀਫੈਸਟੋ 'ਚ ਕਹੀ, ਬੇਸ਼ੱਕ ਸੁਪਰੀਮ ਕੋਰਟ 'ਚ ਜਾ ਕੇ ਮੁੱਕਰ ਗਏ ਹੈਗੇ ਨੇ। ਔਰ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਰਜ਼ਾ ਮਾਫੀ ਦੀ ਗੱਲ ਵੀ ਉਹਨਾਂ ਨੇ ਕਹੀ। ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਹੈਗੀਆਂ ਨੇ। ਔਰ ਇਹਦੇ ਨਾਲ ਦੀ ਨਾਲ ਨਾਲ ਅੱਜ ਅਸੀਂ ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਰੁਕੀ ਹੋਈ ਆ, ਉਹਦੇ ਵਿੱਚ ਆੜ੍ਹਤੀਏ ਹੜਤਾਲ ਤੇ ਨੇ, ਜਿਹੜੀ ਮੰਡੀ ਦੀ ਲੇਬਰ ਆ ਉਹ ਹੜਤਾਲ ਤੇ ਆ, ਔਰ ਨਾਲ ਦੀ ਨਾਲ ਮਿਲਰ ਹੜਤਾਲ ਤੇ ਗਏ ਹੋਏ ਨੇ। ਤੋਂ ਅਸੀਂ ਪੰਜਾਬ ਤੇ ਕੇਂਦਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ, ਕੇਂਦਰ ਗਿਣ ਮਿੱਥ ਕੇ ਪੰਜਾਬੀਆਂ ਨਾਲ ਧੱਕਾ ਕਰਦਾ, ਸਾਨੂੰ ਰੋਲਣਾ ਚਾਹੁੰਦਾ, ਪੰਜਾਬ ਸਰਕਾਰ ਵੀ ਨਾਲ ਆ। ਜੇਕਰ ਇਹ ਮਸਲਿਆਂ ਦੇ ਹੱਲ ਨਾ ਹੋਇਆ, ਜੇਕਰ ਖਰੀਦ ਨਾ ਸ਼ੁਰੂ ਕਰਾਈ ਗਈ, ਤਾਂ ਮਜ਼ਦੂਰ, ਆੜ੍ਹਤੀਏ ਤੇ ਕਿਸਾਨ ਰਲ ਕੇ ਵੱਡਾ ਅੰਦੋਲਨ ਕਰਨਗੇ। ਇਹ ਤੁਰੰਤ ਜਿਹੜੀ ਖਰੀਦ ਆ ਉਹ ਚਾਲੂ ਕੀਤੀ ਜਾਵੇ। ਇਹਦੇ ਨਾਲ ਦੀ ਨਾਲ DAP ਦਾ ਕ੍ਰਾਈਸਿਸ ਬਹੁਤ ਵੱਡਾ ਪੰਜਾਬ 'ਚ, ਇਹ ਕੇਂਦਰ ਦਾ ਪੈਦਾ ਕੀਤਾ ਹੋਇਆ ਵਾ, ਇਸ ਮਸਲੇ ਦਾ ਹੱਲ ਕੀਤਾ ਜਾਵੇ। ਪਰਾਲੀ ਵਾਲੇ ਮਸਲੇ ਤੇ ਅਸੀਂ ਮੀਡੀਆ 'ਚ ਫੇਰ ਅਪੀਲ ਕਰਦੇ ਹਾਂ ਵੀ ਸਾਨੂੰ ਬੇਲੋੜਾ ਖਲਨਾਇਕ ਬਣਾਇਆ ਜਾ ਰਿਹਾ। ਅੱਜ ਵੀ ਵਿਗਿਆਨਕ ਢੰਗ ਨਾਲ 2% ਸਾਡਾ ਪ੍ਰਦੂਸ਼ਣ ਹੈਗਾ ਵਾ, ਉਹਦੇ ਵਿੱਚੋਂ ਵੀ ਗ੍ਰੀਨ ਟ੍ਰਿਬਿਊਨਲ ਦੇ ਇੱਕ ਜੱਜ ਨੇ ਕਹਿ ਦਿੱਤਾ ਵੀ ਸਾਡਾ ਧੂੰਆਂ ਤਾਂ ਦਿੱਲੀ ਜਾਂਦਾ ਹੀ ਨਹੀਂ ਹੈਗਾ।
ਔਰ 2% ਵਾਲਿਆਂ ਦੀਆਂ ਟੀਵੀ ਚੈਨਲਾਂ ਤੇ ਡਿਬੇਟਾਂ ਚੱਲ ਰਹੀਆਂ ਨੇ, ਉਹਦੇ ਬਾਰੇ ਬਹੁਤ ਜ਼ੋਰ ਲਾਇਆ ਜਾ ਰਿਹਾ। ਦਿੱਲੀ ਦੇ ਅਫਸਰ ਨਿਗਾਹ ਰੱਖ ਰਹੇ ਆ ਵੀ ਕੀ ਬਣ ਰਿਹਾ, ਤੇ 98% ਜਿਹੜਾ ਪ੍ਰਦੂਸ਼ਣ ਆ ਉੱਤੇ ਕੁਝ ਵੀ ਬੋਲਿਆ ਨਹੀਂ ਜਾ ਰਿਹਾ। 51% ਇੰਡਸਟਰੀ ਪ੍ਰਦੂਸ਼ਣ ਕਰਦੀ ਆ, 25% ਆਵਾਜਾਈ ਦੇ ਸਾਧਨ ਪ੍ਰਦੂਸ਼ਣ ਕਰਦੇ ਆ, ਪਰ ਡਿਬੇਟ ਕੱਲੀ 2% ਵਾਲਿਆਂ ਤੇ ਹੋ ਰਹੀ ਆ। ਇਹ ਤੋਂ ਗਾਹਾਂ ਸਾਨੂੰ ਲੱਗਦਾ ਵੀ ਇਹ ਪ੍ਰਦੂਸ਼ਣ ਦਾ ਮੁੱਦਾ ਘੱਟ ਤੇ ਦਿੱਲੀ ਤੇ ਪੰਜਾਬ ਦੀ, ਜਿਵੇਂ ਅਸੀਂ ਪੰਜਾਬ ਵਾਲੇ ਦਿੱਲੀ ਦੇ ਖਿਲਾਫ ਸੰਘਰਸ਼ ਕਰਦੇ ਹਾਂ, ਕੇਂਦਰ ਸਾਨੂੰ ਬਦਲੇ ਦੀ ਭਾਵਨਾ ਨਾਲ ਬਦਨਾਮ ਕਰਨਾ ਚਾਹੁੰਦਾ, ਕਿਸਾਨਾਂ ਨੂੰ ਬਦਨਾਮ ਕਰਨਾ ਚਾਹੁੰਦਾ, ਤਾਂ ਪਰਾਲੀ ਵਾਲਾ ਇਸ਼ੂ ਚੁੱਕਿਆ ਜਾ ਰਿਹਾ। ਇਹਦੇ ਨਾਲ ਦੀ ਨਾਲ ਕੰਗਨਾ ਜੀ ਦਾ ਬਿਆਨ ਫੇਰ ਆ ਗਿਆ, ਜੋ ਉਹਨਾਂ ਨੇ ਪੰਜਾਬੀਆਂ ਬਾਰੇ ਹਿਮਾਚਲ 'ਚ ਬੋਲਿਆ ਵੀ ਪੰਜਾਬ ਦੇ ਨੌਜਵਾਨ ਨਸ਼ਈ ਨੇ, ਪੰਜਾਬ ਦੇ ਨੌਜਵਾਨ ਜਿਹੜੇ ਹੁੜਕੰਪ ਮਚਾਉਂਦੇ ਨੇ। ਤੋਂ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਵਾਲੇ ਬਿਆਨ ਦੀ ਅਸੀਂ ਨਿੰਦਾ ਕਰਦੇ ਹਾਂ। ਅਰੇ ਪਹਿਲੀ ਵਾਰ ਨਹੀਂ, ਅਸੀਂ ਸਪਸ਼ਟ ਕਹਿੰਦੇ ਹਾਂ, ਭਾਜਪਾ ਤੇ ਆਰਐਸਐਸ ਗਿਣ ਮਿੱਥ ਕੇ ਬਿਆਨ ਦਿੰਦੀ ਆ। ਪਹਿਲੋਂ ਗ੍ਰਹਿ ਮੰਤਰੀ ਜੀ ਦਾ ਬਿਆਨ ਆਇਆ, ਉਦੋਂ ਬਾਅਦ ਖੱਟੜ ਸਾਹਿਬ ਦਾ ਬਿਆਨ ਆਇਆ, ਉਦੋਂ ਬਾਅਦ ਰਵਨੀਤ ਬਿੱਟੂ ਜੀ ਦਾ ਬਿਆਨ ਆਇਆ, ਫਿਰ ਕੰਗਨਾ ਜੀ ਦੀ ਬਿਆਨਬਾਜ਼ੀ। ਲਗਾਤਾਰ ਕਿਸਾਨ ਆਗੂਆਂ ਦੇ ਅਕਸ ਨੂੰ ਖਰਾਬ ਕਰਨ ਵਾਸਤੇ, ਢਾਹ ਲਾਉਣ ਵਾਸਤੇ ਅਜਿਹੇ ਬਿਆਨ ਦਿੱਤੇ ਜਾਂਦੇ ਆ। ਤੇ ਅਸੀਂ ਸਪਸ਼ਟ ਮੰਗ ਕਰਦੇ ਆ ਵੀ ਕੰਗਨਾ ਜੀ ਜੋ ਬਿਆਨਬਾਜ਼ੀ ਕਰ ਰਹੀ ਆ, ਇਹਦੇ ਤੇ ਪਾਰਟੀ ਜਿਹੜੇ ਉਹਨਾਂ ਦੀ ਪਾਰਟੀ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ। ਔਰ ਅੱਜ ਅਸੀਂ ਕਹਿੰਦੇ ਬਿੱਟੂ ਜੀ ਰੇਲਾਂ ਤੇ ਆ ਕੇ ਦੇਖ ਲਿਓ, ਤੁਸੀਂ ਕਹਿੰਦੇ ਹੋ ਕਿਸਾਨ ਰੁੱਝੇ ਹੋਏ ਆ, ਤੁਹਾਨੂੰ ਪਤਾ ਲੱਗ ਜੂ ਵੀ ਕਿੰਨੇ ਕਿਸਾਨ ਰੁੱਝੇ ਆ। ਹਰਿਆਣੇ ਦੇ ਵਿੱਚ ਇਲੈਕਸ਼ਨਾਂ ਨੇ, ਹਰਿਆਣੇ ਦੇ ਅਸੀਂ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਤੁਸੀਂ ਜਦੋਂ ਵੀ ਵੋਟਾਂ ਪਾਉਣ ਜਾਓ ਤਾਂ ਤੁਸੀਂ ਜਿਹਨੂੰ ਮਰਜ਼ੀ ਵੋਟਾਂ ਪਾਇਓ, ਯਾਦ ਰੱਖਿਓ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਕੀਤਾ ਕਿਹਨਾਂ ਨੇ ਕੀਤਾ, ਉਹਨਾਂ ਦੇ ਮਾਂ ਪਿਓ ਦੇ ਬੋਲ ਯਾਦ ਰੱਖਿਓ ਜਿਹੜੇ ਕਹਿੰਦੇ ਸੀ ਵੀ ਗੁਰੂ ਸਾਹਿਬ ਨੇ ਚਾਰ ਵਾਰੇ, ਅਸੀਂ ਕਿਸਾਨੀ ਵਾਸਤੇ ਇੱਕ ਵਾਰਤਾ ਤੇ ਕੀ ਹੋ ਗਿਆ। ਔਰ ਇਹ ਤੋਂ ਗਾਹਾਂ ਕਿੰਨਾਂ ਨੇ ਸਾਨੂੰ ਬਾਰਡਰ ਤੇ ਬਣਾਇਆ, ਪੰਜਾਬ ਹਰਿਆਣੇ ਦੀ ਆਰਥਿਕਤਾ ਦਾ ਨੁਕਸਾਨ ਕੀਤਾ, ਕਿੰਨਾਂ ਨੇ ਡਰੋਨ ਰਾਹੀਂ ਸਾਡੇ ਤੇ ਹੰਝੂ ਗੈਸ ਵਰਸਾਏ, ਕਿੰਨਾਂ ਨੇ ਸਾਡਾ ਨੁਕਸਾਨ ਕੀਤਾ। ਔਰ ਜੇ ਕਿਸਾਨਾਂ ਦੇ ਮੁੱਦਿਆਂ ਨੂੰ ਧਿਆਨ ਵਿੱਚ ਰੱਖ ਕੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ, ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਹੋਣਾ ਚਾਹੀਦਾ, ਇਹਨਾਂ ਮੁੱਦਿਆਂ ਨੂੰ ਰੱਖ ਕੇ ਸਾਡੇ ਕਿਸਾਨ ਵੋਟ ਕਰਨਗੇ ਤੇ ਸ਼ਾਇਦ ਸਹੀ VOTING ਹੋ ਜਾਵੇ। ਧੰਨਵਾਦ। ਹਾਂ ਦੇਖੋ, ਜਦੋਂ ਵੀ ਕੋਈ ਵੀ ਪਾਰਟੀਆਂ ਜਦੋਂ ਵਿਰੋਧੀ ਧਿਰ 'ਚ ਹੁੰਦੀਆਂ ਨੇ ਉਦੋਂ ਕਿਸਾਨ ਤਾਂ ਬਹੁਤ ਚੰਗੇ ਲੱਗਦੇ ਨੇ, ਇਕੱਲੇ ਸਾਡੇ ਮੁੱਦੇ ਹੀ ਨਹੀਂ ਚੁੱਕੇ ਜਾਂਦੇ, ਮੁੱਦਿਆਂ ਨੂੰ ਚੋਣ ਮੈਨੀਫੈਸਟੋ 'ਚ ਹੀ ਨਹੀਂ ਪਾਇਆ ਜਾਂਦਾ, ਸਾਡੇ ਧਰਨਿਆਂ ਵਿੱਚ ਸ਼ਮੂਲੀਅਤ ਕਰਦੇ ਆ ਲੀਡਰ ਔਰ ਲਗਾਤਾਰ ਸਾਡੀ ਸਿਫਤ ਕਰਦੇ ਆ ਵੀ ਤੁਸੀਂ ਦੇਸ਼ ਵਾਸਤੇ ਲੜ ਰਹੇ ਹੋ, ਤੁਸੀਂ ਕੰਮ ਕਰ ਰਹੇ ਹੋ। ਜਦੋਂ ਉਹਨਾਂ ਦੀਆਂ ਪਾਰਟੀਆਂ ਨੂੰ ਸੱਤਾ ਨਸੀਬ ਹੋ ਜਾਂਦੀ ਆ, ਫਿਰ ਆ ਕੇ ਇਹ ਗੱਲਾਂ ਕਹੀਆਂ ਜਾਂਦੀਆਂ ਵਾ ਵੀ ਅਸੀਂ ਤਾਂ ਆਹ ਕਰ ਨਹੀਂ ਸਕਦੇ, ਆਹ ਸੰਭਵ ਨਹੀਂ ਹੈਗਾ, ਮੁੱਕਰਿਆ ਜਾਂਦਾ ਵਾ। ਸੋ ਸਾਨੂੰ ਜਿੱਥੇ ਚੋਣ ਮੈਨੀਫੈਸਟੋ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਬਣਦੇ ਆ ਜਾਂ ਲੀਡਰ ਬੋਲਦੇ ਆ, ਉਹਨਾਂ ਨੂੰ ਇੰਪਲੀਮੈਂਟ ਕਰਾਉਣ ਤੱਕ ਲੜਨਾ ਪਊਗਾ। ਜਿਵੇਂ ਆਮ ਆਦਮੀ ਪਾਰਟੀ ਸੀਗੀ ਜਿਹੜੀ ਬੀਬੀ ਚੁਟਕੀਆਂ 'ਚ ਦਿੰਦੀ ਸੀਗੀ ਸਾਨੂੰ ਐਮਐਸਪੀ, ਤੇ ਇੱਥੋਂ ਤੱਕ ਉਹਦੇ ਬਾਈਟਾਂ ਹੈਗੀਆਂ ਨੇ ਵੀ ਮੇਰਾ ਸਿਰ ਕਤਲ ਕਰ ਦਿਓ, ਆ ਸਿਰ ਲਵਾ ਦਿਆਂਗੇ, ਸ਼ਾਮਾਂ ਨੂੰ ਕਹਿੰਦੇ ਐਮਐਸਪੀ ਦੇ ਦਿਆਂਗੇ। ਤਾਂ ਉਹ ਗੱਲਾਂ ਜਿਹੜੀਆਂ ਨੇ ਨਾ, ਉਹ ਗੱਲਾਂ ਕਰਨ ਨੂੰ ਕੁਝ ਹੋਰ ਹੁੰਦੀਆਂ, ਕਰਨ ਨੂੰ ਕੁਝ ਹੋਰ ਹੁੰਦੀਆਂ। ਇਸ ਕਰਕੇ ਮੈਨੂੰ ਨਹੀਂ ਲੱਗਦਾ ਉਹ ਸੱਚ ਬੋਲ ਰਹੇ ਆ।
आपने डोप टेस्ट का कहा, कंगना डोप टेस्ट का क्यों कहा?
हम तो कह रहे हैं, देखिए, अब उन्होंने पंजाब के युवाओं के ऊपर इल्जाम लगाया। हम कहते हैं डोप टेस्ट हो जाए, सच साहब के सामने आ जाए भी क्या सच है, क्या झूठ है। तो हम इसलिए बोला है। नहीं, डोप टेस्ट आप भी जानते हैं किस चीज़ का होता है। तो हम तो चाहते हैं देश की नई चुनी हुई एमपी है, सेलिब्रिटी है, उनका डोप टेस्ट तो होना ही चाहिए। ਸਪਸ਼ਟ ਆ ਵੀ ਸਿੰਬੋਲਿਕ ਇਹ 2 ਘੰਟੇ ਦਾ ਰੇਲ ਰੋਕੋ ਵਾ, ਕੋਈ ਬਹੁਤਾ ਲੰਮਾ ਨਹੀਂ ਹੈਗਾ। ਬਹੁਤ ਸਾਰੇ ਟਰੈਕਾਂ ਤੇ ਰੇਲਾਂ ਨੇ ਆਉਣਾ ਨਹੀਂ ਹੈਗਾ, ਆਪਾਂ ਮਹੀਨਾ ਪਹਿਲੋਂ ਬੋਲਿਆ ਹੈਗਾ। ਹਾਂ, ਪਰ ਜਦੋਂ ਵੀ ਕੋਈ ਵੀ ਚੀਜ਼ ਰੁਕਦੀ ਆ, ਲੋਕਾਂ ਨੂੰ ਸਮੱਸਿਆਵਾਂ ਤਾਂ ਆਉਂਦੀਆਂ ਹੈਗੀਆਂ। ਪਰ ਜਿਹੜੇ ਜਿਹੜੇ ਕਾਰਜ ਵਾਸਤੇ ਅਸੀਂ ਰੇਲਾਂ ਰੋਕ ਰਹੇ ਹਾਂ, ਲੋਕਾਂ ਵਾਸਤੇ ਆ, ਕੋਈ ਸਾਡੇ ਨਿੱਜੀ ਹਿੱਤ ਨਹੀਂ। ਤੋਂ ਵੱਡੇ ਮੁੱਦੇ ਨੇ, ਜੇ ਦੇਸ਼ ਦੀ ਕਿਸਾਨੀ ਤਬਾਹ ਹੋ ਗਈ, ਜੇ ਦੇਸ਼ ਦਾ ਖੇਤੀ ਸੈਕਟਰ ਤਬਾਹ ਹੋ ਗਿਆ, ਪੰਜਾਬ ਤਬਾਹ ਹੋ ਗਿਆ, ਉਹਦੇ ਨਾਲ ਉਹਦੇ 2 ਘੰਟੇ ਤਕਲੀਫ ਸਹਿ ਕੇ ਅਸੀਂ ਇਹ ਕੰਮ 'ਚ ਕਾਮਯਾਬ ਹੋ ਜਾਈਏ ਤੇ ਇਹ ਸਫਲ ਹੋਵਾਂਗੇ ਆਪਾਂ ਲੋਕ।
ਅੱਜ ਦਾ ਕੀ ਮਕਸਦ ਹੈ ਜੀ ਇਹਨਾਂ ਦਾ?
ਦਸ।